ਇਹ ਦਿਖਾਏਗਾ ਨਹੀਂ ਮੈਂ ਕੁੱਤਾ ਹੈ ਮਰਾ ਹੁਆ ਹੈ ਹਾਂ ਕਹਿੰ ਕਿੱਥੇ ਲਿਆ ਆਇਆ ਹੈ ਬੋਰਸਾਲੇ ਨੂੰ ਟੈਲੀਫੋਨ ਕਰ ਉਹ ਦੇਖ ਇਸ ਖਬਰ ਨੂੰ ਦੇਖ ਕੇ ਨਾ ਤੁਹਾਡੇ ਰੋਂਗ ਟੇ ਖੜੇ ਹੋ ਜਾਣੇ ਨੇ ਤੁਹਾਡੇ ਹੋਸ਼ ਉੱਡ ਜਾਣੇ ਨੇ ਇਸ ਪੂਰੀ ਦੇ ਵਿੱਚ ਇੱਕ ਮ੍ਰਿਤਕ ਦੇ ਹੈ ਤੇ ਇਹ ਲੁਧਿਆਣਾ ਦਾ ਸਭ ਤੋਂ ਭੀੜ ਭੜ ਵਾਲਾ ਇਲਾਕਾ ਆਰਤੀ ਚੌਂਕ ਦਾ ਇਲਾਕਾ ਹੈ ਔਰ ਇਹ ਸ਼ਖਸ ਸਰਿਆਮ ਇਸ ਜਿਹੜੀ ਦੇ ਨੂੰ ਇੱਥੇ ਸੁੱਟ ਕੇ ਗਿਆ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਡਰ ਵਾਲਾ ਹੈ। ਮਾਨਗੀ ਤੁਹਾਡਾ ਅਮਰਜੀਤ ਸਿੰਘ। ਅਮਰਜੀਤ ਜੀ ਹੋਇਆ ਕਿ ਆਰਤੀ ਚੌਕ ਤੇ ਖੜੇ ਹੋਏ ਆ। ਆਰਤੀ ਚੌਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ। ਜੀ। ਤੇ ਉਹਦੇ ਡੀਲੀ ਵਰਦੀ ਪਾਈ ਹੋਈ ਸੀ। ਬਹੁਤ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ। ਸਪੋਰਟੀ ਦਾ ਵਰਦੀ ਪਾਈ ਸੀ। ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ। ਉਹਨੂੰ ਮੈਂ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ? ਉਹ ਉੱਧਰ ਚਲਾ ਗਿਆ ਸੀ। ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਕੀ ਸੱਟ ਕੇ ਚੱਲਿਆ ਕਹਿੰਦਾ ਇਸਨੇ ਆਪ ਰਾਗਾ ਮੈਨੂੰ ਚੱਕ ਲੈ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਗਿਆ ਮੈਂ ਆਦੀ ਚਾਬੀ ਲੱਗਨੀ ਕੈਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਦੀ ਗੋੜੀ ਉਹਦੇ ਵਿੱਚ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਗਏ Holi ਦੇ ਨੇ ਆਏ ਨੇ ਚੱਲ ਗਏ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਪੋਰਟੀ ਵਾਲਾ ਸੀਗਾ ਉਹਦੇ ਵਰਦੀ ਪਾਈ ਸੀ ਨੀਲੇ ਰੰਗ ਦੀ ਉਹ ਕਹਿੰਦੇ ਦੇਖੋ ਗੋੜੀ ਹੁੰਦੀ ਹੈ ਹਾਂ ਬੋਲ ਕਹਿੰਦੇ ਦੇਖ ਮੈਂ ਤਾਂ ਪੈਰ ਮਾਰ ਕੇ ਦੇਖਿਆ ਆਏ ਲੱਗੇ ਜੀ ਤਾਂ ਬੰਦੇ ਵਿੱਚ লাশ ਹੁੰਦੀ ਹੈ ਕੋਈ ਵੀ ਨਾ ਤਾਵਾ ਜਾਂ ਕਮੈਂ ਬੰਦਾ ਇਹ ਚ ਮੈਂ ਕਹ ਮੈਂ ਕਹ ਜਾਇ ਚ ਬੰਦਾ ਵਾ ਜਾਂ ਕੁੱਤਾ ਵਾ ਕਿੰਨੇ ਵਜੇ ਦਾ ਕੁੱਤਾ ਮਾ ਇਹ ਅੰਦਾਜ਼ਾ ਹੈਗਾ 9:00 ਵਜੇ ਦਾ ਉਹ ਨਾ ਹੀ ਦੇਖਿਆ ਦੋ ਪੈਰ ਦੇਖਾਇਆ ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈਆ ਉਹਨਾਂ ਨੇ ਦੇਖਿਆ ਕੀ ਪਤਾ ਲੱਗਾ ਉਹਨਾਂ ਨੇ ਦੇਖਿਆ ਨਹੀਂ ਉਹਨਾਂ ਨੇ ਤਾਂ ਹੁਣ ਪੌਣੇ 1 ਘੰਟੇ ਬਾਅਦ ਖੋਲ ਕੇ ਦੇਖੀਆ ਬੋਰੀ ਉਹਦੀ ਪੈਰ ਹੀ ਦਿਖਿਆ ਉਹਨਾਂ ਨੇ ਪੂਰੀ ਹਜੇ ਛੋ ਨਹੀਂ ਭਾਜੀ ਪੂਰੀ ਛੋ ਨਹੀਂ ਕੀਤੀ ਪੁਲਸ ਵਾਲਿਆਂ ਨੇ ਹਜੇ ਪੂਰੀ ਛੋ ਨਹੀਂ ਕੀਤੀ ਹੁਣ ਹੁਣ ਤਾਂ ਪਤਾ ਲੱਗਾ ਵੀ ਲਾਸ਼ ਹੈ ਆ ਪੈਰਪੁਰ ਦੀ ਤੇ ਮੜ ਮਾ ਹਾਂਜੀ ਸਰ ਡੈਡ ਬੋਡੀ ਇੱਥੇ ਕੋਈ ਲੱਭੀ ਆ ਕੋਲਪੁਰੋੜ ਦੇ ਕੀ ਲੱਭਾ ਬਸ ਮੈਂ ਧੰਲਾ ਰੂੜੀ ਗਿਆ ਸੀ ਬਸ ਤਾਂ ਉਹ ਤੋਂ ਮੈਨੂੰ ਕਹੋ ਲਈ ਸੀ ਕਿ ਇੱਕ ਡੈਡ ਬੋਡੀ ਆਸੀ ਕੋਰੇ ਦੇ ਵਿੱਚ ਪੇਜਾ ਉਹ ਤੋਂ ਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਦੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈਡ ਬੋਡੀ ਪਈ ਹੋਈ ਆ ਵੀ ਹੁਣ ਇੱਕ ਮੋਟਰਸਾਈਕਲ ਦੇ ਵਿੱਚ ਸਾਡੇ ਕੋਲ ਵੀਡੀਓ ਵੀ ਆਇਆ ਜਿੱਦੇ ਦੋ ਜਣੇ ਨਾਲ ਸਵਾਰ ਸੀ ਔਰ ਉਹ ਡੈੱਡਬੌਡੀ ਜਿਹੜੀ ਉਸੇ ਸਿੱਟ ਕੇ ਜਾ ਰਹੇ ਮੋਟਰਸਾਈਕਲ ਦੇ ਸਾਥੇ ਕੋ ਬਰਾਮਤ ਹੋ ਗਿਆ ਆ ਉਹਦਾ ਨੰਬਰ ਤੋਂ ਅਸੀਂ ਐਡਰੈਸ ਪੜਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਕੋਈ ਆਇਡੈਂਟੀਫਾਈ ਹੋਏ ਕੋਣ ਲੜੀ ਹੈ ਮੈਂ ਹਜੇ ਆਇਡੈਂਟੀਫਾਈ ਨਹੀਂ ਹੋਇਆ ਸਰ 999 999 ਤੈਂ ਤੋਂ ਵੱਧ ਜਸੋ 5 ਮਿੰਟ ਪਹਿਲਾਂ ਮੈਨੂੰ ਕਾਲ ਆ ਗਈ 10 ਤੋਂ ਵੱਧ 10 ਮਿੰਟ ਪਹਿਲਾਂ ਕਾਲ ਆਈ ਹੈ ਠੀਕ ਹੈ え ਬਾਕੀ ਹੁਣ ਜਿਹੜਾ ਮੋਟਰਸ ਦਾ ਨੰਬਰ ਆ ਸਕੋ ਅੱਗੇ ਮੋਟਰਸ ਵੀ ਖੜਿਆ ਉਹਦੇ ਨੰਬਰ ਤੋਂ ਐਡਰੈਸ ਘੜਾ ਕੇ ਜਿਹੜੀ ਅਗਲੀ ਕਾਰਬੇਜ ਹੋਊਗੀ ਤੁਹਾਨੂੰ ਦੱਸ ਦਿੰਦਾ ਜਾਊਗਾ ਠੀਕ ਜਿਹੜੀ ਮੈਂ ਮੈਰੀ ਜਿਹੜਾ ਕਿ ਅਨਮੈਰਿਡ ਕਿ ਬੋਰੇ ਵਿੱਚ ਹੀ ਅਸੀਂ ਫੋਨ ਕਰੀਏ ਇਹ ਬੋਰੇ ਦੇ ਵਿੱਚ ਹੀ ਆ ਥੋੜਾ ਜਿਦਾ ਪੈਰ ਪੂਰਾ ਕੱਪੜੇ ਦਾ ਉਹ ਦੇਖਿਆਗਾ ਨੌਜਵਾਨ ਕਿੱਥੇ ਕਿ ਮੋਟਰ ਜਾ ਰਿਹਾ ਜਿਹੜਾ ਮੋਟਰ ਵਾਲੇ ਬਰਾਮਦ ਹੋ ਗਏ ਕਿੱਥੋਂ ਬਰਾਮਦ ਹੋ ਗਏ ਇਥੇ ਜਦੋਂ ਉਹ ਪਾウダー ਦੇਖ ਰਹੇ ਪੋਰਾ ਸਰ ਦੇ ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈ ਕੀ ਹੈਗਾ ਉਹਨਾਂ ਨੇ ਕਹਿੰਦੇ ਇਹਦੇ ਵਿੱਚ ਜੀ ਅੰਬ ਬੂੰਬਾ ਆਇਆ ਹੋਇਆ ਹੈ ਛਿੰਨਾ ਝੁਲਾ ਰਿਹਾ ਹੈਗਾ ਆ ਉਹ ਜਦੋਂ ਉਹ ਡਰ ਬੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ ਉਹ ਮੋਟਰੇ ਸੜਕੇ ਦੌੜ ਗਏ ਦੋ ਜਣੇ ਸੀ ਜੀ